ਬਿਠਾਈ ਰੱਖਿਆ। ਅਸੀਂ ਉਦੋਂ ਵੀ ਸ਼ਾਂਤਮਈ ਬੈਠੇ ਰਹੇ। ਜਦੋਂ ਸਾਡੀ ਉੱਥੇ ਗਿਣਤੀ ਵਧੀ ਤਾਂ ਅਸੀਂ ਦਿੱਲੀ ਗਏ। ਰਾਮਲੀਲਾ ਗਰਾਊਂਡ ਵਿੱਚ ਅਸੀਂ 10 ਦਿਨ ਅੰਨੇ ਹਜ਼ਾਰੇ ਨਾਲ ਸਰਦਾਰ ਜਗਜੀਤ ਸਿੰਘ ਕਿਸਾਨਾਂ ਦੇ ਮਸੀਹੇ ਅੰਧੜਕ ਜਰਨੈਲ ਮਰਨ ਵਰਤ ਤੇ ਬੈਠੇ। ਅਸੀਂ ਲਿਖਤੀ ਰੂਪ ਵਿੱਚ ਲਿਖਾ ਕੇ ਲਿਆਏ। ਇਹ ਬੇਈਮਾਨ ਸਰਕਾਰ ਫੇਰ ਮੁੱਕਰ ਗਈ, ਵਾਅਦਾ ਖਿਲਾਫੀ ਕਰ ਗਈ। ਫਿਰ 20 ਦੇ ਵਿੱਚ ਬਹੁਤ ਵੱਡਾ ਅੰਦੋਲਨ ਉੱਠਿਆ ਸਾਰੇ ਭਾਰਤ ਚੋਂ। ਅਸੀਂ 13 ਮਹੀਨੇ ਬੈਠ ਕੇ ਜਿਹੜਾ ਮੋਦੀ ਵਾਲੇ ਸੀ ਮੰਨਣ ਵਾਲਾ ਨਹੀਂ, ਔਰ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ, ਜਦੋਂ ਅਵਤਾਰ ਦਿਹਾੜਾ ਗੁਰੂ ਨਾਨਕ ਪਾਤਸ਼ਾਹ ਦਾ ਆਇਆ ਤੇ ਮੋਦੀ ਨੂੰ ਵੀ ਗੋਡੇ ਟੇਕਣੇ ਪਏ। ਉਸ ਟਾਈਮ ਐਲਾਨ ਹੋਇਆ, ਤਿੰਨੇ ਕਾਲੇ ਕਾਨੂੰਨ ਵਾਪਸ ਹੋਏ। 13 ਮਹੀਨੇ ਬੈਠ ਕੇ ਹੋਏ ਆ। ਅਸੀਂ ਉਜਾੜ 'ਚ ਨਹੀਂ ਬੈਠੇ ਸੀ। ਅਸੀਂ ਬਹਾਦਰਗੜ੍ਹ ਸ਼ਹਿਰ 'ਚ ਵੱਡਾ ਕਾਫਲਾ 33 ਕਿਲੋਮੀਟਰ ਲੰਬਾ ਅਸੀਂ ਘਰ ਬਣਾ ਕੇ ਬੈਠੇ, ਉੱਥੇ ਸ਼ਾਂਤਮਈ ਬੈਠੇ। ਅੱਜ ਵੀ ਬਹਾਦਰਗੜ੍ਹ ਗਵਾਹੀ ਦਿੰਦਾ ਹੈ, ਉੱਠਣ ਤੋਂ ਬਾਅਦ ਜਿਹੜੀ ਉੱਥੋਂ ਦੀ ਗਰੀਬ ਪਬਲਿਕ ਸੀ, ਉਹ ਸਾਨੂੰ ਹਜੇ ਤੱਕ ਵੀ ਯਾਦ ਕਰਦੀ ਹੈ ਵੀ ਵਾਕਿਆ ਗੁਰੂ ਨਾਨਕ ਪਾਤਸ਼ਾਹ ਦੇ ਵਾਰਸ ਸੀਗੇ। ਅੱਜ ਸਾਨੂੰ ਛੇੜਿਆ ਜਾ ਰਿਹਾ ਵੀਰੋ, ਅਸੀਂ ਕਿਸੇ ਦਾ ਕੋਈ ਹੱਕ ਮਾਰਨ ਵਾਸਤੇ ਨਹੀਂ ਆਏ। ਅਸੀਂ ਸ਼ਾਂਤੀ ਪਸੰਦ ਲੋਕ ਹੈ, ਅਮਨ ਸ਼ਾਂਤੀ ਨਾਲ ਬੈਠੇ ਹੋਏ ਹਾਂ, ਬੈਠਣ ਜਾਣਦੇ ਹਾਂ। ਅਸੀਂ ਸ਼ਹੀਦੀਆਂ ਦੇਣ ਜਾਣਦੇ ਹਾਂ, ਅੱਜ ਵੀ ਸ਼ਹੀਦੀਆਂ ਦਾ ਜਜ਼ਬਾ ਹੈ। ਜੇ ਖਤਮ ਹੋਣੀ ਹੈ ਗੱਲ ਵੀਰੋ, ਸ਼ਹੀਦੀਆਂ ਨਾਲ ਹੋਣੀ ਹੈ। ਸਾਡੇ ਵੀਰ ਬੱਲੋ ਨੇ ਸ਼ਹੀਦੀ ਦੇ ਕੇ ਸਰਕਾਰ ਦਾ ਮੂੰਹ ਬੰਦ ਕੀਤਾ। ਇਸ ਵਾਸਤੇ ਵੀਰੋ, ਉਹ ਕੀ ਲੈਣ ਗਏ ਸੀਗੇ ਘਰੋਂ? ਜਦੋਂ ਤੁਰੇ ਆ, ਮੋਦੀ ਸਾਹਿਬ ਨੂੰ ਯਾਦ ਕਰਾਉਣ ਗਏ ਸੀ, ਮੋਦੀ ਸਾਹਿਬ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਹੁਣ ਦੁਬਾਰਾ ਫੇਰ ਤੁਸੀਂ ਸਰਕਾਰ ਬਣਾਉਣ ਜਾ ਰਹੇ ਹੋ, ਭੁੱਲ ਨਾ ਜਾਇਓ। ਤੁਸੀਂ ਐਮਐਸਪੀ ਗਰੰਟੀ ਦਾ ਕਾਨੂੰਨ ਮੈਂ ਤੁਹਾਨੂੰ ਯਾਦ ਕਰਾਉਣ ਆਇਆ ਹੈ। ਮਜ਼ਦੂਰ ਕਿਸਾਨ ਦਾ ਕਰਜ਼ਾ ਮੁਕਤ ਤੈਨੂੰ ਯਾਦ ਕਰਾਉਣ ਆਇਆ ਹੈ। ਡਬਲ ਜੋ ਤੋਂ ਬਾਹਰ ਆਏ, ਮੈਂ ਤੈਨੂੰ ਯਾਦ ਕਰਾਉਣ ਆਇਆ। ਪਰ ਹੋਇਆ ਵੀਰੋ ਕੀ? ਸ਼ਾਂਤਮਈ ਮੰਗਾਂ ਮੰਨਣ ਗਿਆ ਤੇ ਸਾਡੇ ਬਾਹਰਲੇ ਮੁਲਕ ਵਾਲਾ ਸਲੂਕ ਹੋਇਆ ਵੀਰੋ। ਉੱਥੇ ਗੋਲੇ ਤੇ ਗੋਲੀਆਂ ਦੇ ਮੀਂਹ ਵਰੇ। ਅਸੀਂ 450 ਕਿਸਾਨ ਫੱਟੜ ਕਰਵਾਇਆ ਤੇ 6 ਕਿਸਾਨ ਉੱਥੇ ਸ਼ਹੀਦੀ ਪ੍ਰਾਪਤ ਕੀਤੀ ਵੀਰੋ।
ਅਸੀਂ ਫਿਰ ਵੀ ਉਹਨਾਂ ਨੂੰ ਆਪਦੀ ਝੋਲੀ ਵਿੱਚ ਪਵਾ ਕੇ ਸ਼ਾਂਤਮਈ ਬੈਠੇ ਹਾਂ, ਅਗਲੀਆਂ ਸ਼ਹੀਦੀਆਂ ਦੀ ਤਿਆਰੀ ਕਰੀ ਬੈਠੇ ਹਾਂ। ਸਾਨੂੰ ਪਤਾ ਵੀ ਇਹ ਧਰਤੀ ਸਿਰ ਮੰਗਦੀ ਹੈ, ਇਹ ਸਿਰ ਦਿੱਤੇ ਬਿਨਾਂ ਨਹੀਂ ਕੁਝ ਬਣਨਾ ਵੀਰੋ। ਅੱਜ ਵੀ ਅਸੀਂ ਸਿਰ ਦੇਣ ਵਾਸਤੇ ਤਿਆਰ ਬੈਠੇ ਹਾਂ। ਇਹ ਵੀ ਸਰਕਾਰ ਭੁਲੇਖੇ 'ਚ ਨਾ ਹੋਵੇ, ਜੇ ਲੈਣਾ ਚਾਹੁੰਦੀ ਹੈ ਸ਼ਾਂਤਮਈ ਸ਼ਹੀਦੀਆਂ ਦੇਵਾਂਗੇ, ਪਰ ਆਪਦੀਆਂ ਮੰਗਾਂ ਮਨਾ ਕੇ ਵਾਪਸ ਜਾਵਾਂਗੇ। ਸਾਡੀਆਂ ਟਰਾਲੀਆਂ ਵਿੱਚ ਵੇਖੋ ਕਿਹੜੇ ਤੋਪ ਤੇ ਕਿਹੜੇ ਬੰਬ ਹੈ, ਖੁੱਲੀਆਂ ਟਰਾਲੀਆਂ, ਪ੍ਰਸ਼ਾਸਨ ਚੈੱਕ ਕਰੇ ਉਹਨਾਂ ਨੂੰ, ਕਿਉਂ ਨਹੀਂ ਸਾਨੂੰ ਸਮਾਨ ਲਿਜਾਣ ਜਾਣ ਦਿਆ? ਇਹ ਉਹ ਕਰਨਾ ਚਾਹੁੰਦੇ ਆ ਜਿਹੜੇ ਹੁਣ ਉਸ ਰਾਮਲੀਲਾ ਗਰਾਊਂਡ ਚੋਂ ਮੁੜ ਕੇ ਆਏ। ਕੀ ਕੀਤਾ ਇਸ ਚੰਗੀ ਸਰਕਾਰ ਨੇ, ਇਸ ਬੁੱਚੜ ਤੇ ਬੇਈਮਾਨ ਸਰਕਾਰ ਨੇ? ਉੱਥੇ ਜੋ ਸੀਵਰ ਦਾ ਗੰਦਾ ਪਾਣੀ ਸੀ ਉਹ ਛੱਡਿਆ, ਉਹਦੀਆਂ ਵਾਸ਼ਰਾਂ ਭਰਾਈਆਂ। ਇਹ ਝੱਲ ਸਕਦੇ ਹੋ ਤੁਸੀਂ? ਅਸੀਂ ਤਾਂ ਉਹ ਵੀ ਸਹਾਰ ਕੇ ਸ਼ਾਂਤਮਈ ਸਬਰ ਨਾਲ ਬੈਠੇ ਹਾਂ। ਸਰਕਾਰ ਦੇ ਜ਼ਬਰ ਨੂੰ ਸਬਰ ਨਾਲ ਪਰਖਿਆ। ਇਸ ਵਾਸਤੇ ਸੈਂਕੜੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਠੰਡੀ ਪੈ ਗਈ ਵੀਰੋ, ਮਰਵਾਉਣੇ ਬਹੁਤ ਔਖੇ ਆ। ਇਸ ਵਾਸਤੇ ਅਸੀਂ ਆਪਦੀਆਂ ਮੰਗਾਂ ਵਾਸਤੇ ਜਾ ਰਹੇ ਹਾਂ। ਘਰ ਛੱਡਣ ਨੂੰ ਕਿਸੇ ਦਾ ਜੀ ਨਹੀਂ ਕਰਦਾ, ਕਿਸੇ ਨੂੰ ਤੰਗ ਨਹੀਂ ਕਰ ਰਹੇ। ਜੋ ਇੱਥੋਂ ਦਾ ਐਸਐਚਓ ਸਾਹਿਬ ਸੀ, ਸਾਨੂੰ ਜਿਸ ਦਿਨ ਇੱਥੇ ਬਿਠਾ ਕੇ ਗਿਆ, ਉਸੇ ਦਿਨ ਤੋਂ ਦੱਸੋ ਆ ਦੋ ਤਿੰਨ ਦੁਕਾਨਾਂ ਹੈਗੀਆਂ, ਕਿੰਨਾ ਵੱਡਾ ਇਕੱਠ ਰਿਹਾ, ਪੁੱਛਿਆ ਜਾਵੇ ਇਹਨਾਂ ਨੂੰ, ਕਦੇ ਕਿਸੇ ਨੂੰ ਆਂਚ ਆਉਣ ਦਿੱਤੀ ਹੈ? ਪਰ ਵੀਰੋ, ਜੇ ਇਕੱਠ ਵਿੱਚ ਸਾਡੇ ਵਿੱਚ ਵੜਨਗੇ ਜਾਂ ਕਿਸੇ ਦੇ ਘਰ ਵਿੱਚ ਦੀ ਕੋਈ ਸੜਕ ਜਾਂਦੀ ਹੋਵੇ ਜਾਂ ਰਸਤਾ ਜਾਂਦਾ ਹੋਵੇ, ਬੈਠ ਕੇ ਰੋਟੀ ਕਿਵੇਂ ਖਾ ਲੈਣਗੇ? ਇਹ ਅਸੀਂ ਸੜਕ ਨੂੰ ਘਰ ਕਿਹਨੇ ਬਣਾਇਆ? ਇਹ ਸਰਕਾਰਾਂ ਨੇ ਬਣਾਇਆ। ਸਰਕਾਰਾਂ ਨੇ ਸਾਨੂੰ ਸੜਕਾਂ ਤੇ ਆਉਣ ਵਾਸਤੇ ਮਜਬੂਰ ਕਰਿਆ। ਅਜੇ ਤੱਕ ਟਰਾਲੀਆਂ ਵੀਰੋ ਘਰ ਪੈਣੇ ਸ਼ੁਰੂ ਹੋ ਗਏ ਆ। ਥੋੜੇ ਚਿਰ ਤੱਕ ਇਹਨਾਂ ਸੜਕਾਂ ਤੇ ਘਰ ਵੀ ਪੈਣਗੇ। ਕਿਉਂ? ਅਸੀਂ ਘਰੋਂ ਨਿਕਲੇ ਹੀ ਸਿਰਾਂ ਤੇ ਕੱਫਣ ਬੰਨ੍ਹ ਕੇ ਆਪਦੀਆਂ ਮੰਗਾਂ ਮਨਾਉਣ ਵਾਸਤੇ। ਸ਼ਾਂਤਮਈ ਮੰਗਾਂ ਮਨਾ ਰਹੇ ਆ ਬੈਠ ਕੇ, ਤੇ ਸਾਨੂੰ ਸ਼ਾਂਤਮਈ ਜੇ ਬੈਠਿਆਂ ਨੂੰ ਕੋਈ ਛੇੜੂ, ਫਿਰ ਵੀਰੋ ਸਬਰ ਕਿੰਨਾ ਕੁ ਕਰਾਂਗੇ? ਅਸੀਂ ਸ਼ਾਂਤੀ ਪਸੰਦ ਲੋਕ ਹਾਂ। ਅਗਲੀ ਮੈਂ ਬੇਨਤੀ ਕਰਾਂ ਅਗਲੇ ਬੁਲਾਰੇ ਨੂੰ, ਅਗਲਾ ਬੁਲਾਰਾ ਵੀਰ ਸੰਦੀਪ ਸਿੰਘ ਸਟੇਜ ਸੰਭਾਲਣ, ਅਗਲੇ ਬੁਲਾਰੇ ਨੂੰ ਟਾਈਮ ਦੇਣ।
ਸਾਡੇ ਜੀ ਸਤਿਕਾਰਯੋਗ ਹੋਰ ਬੋਲਣਾ ਤੇ ਨਾਮ ਜ਼ਰੂਰ ਲਿਖਾ ਦਿਓ। ਸੰਗਣ ਦੀ ਗੱਲ ਨਹੀਂ ਆ, ਸਰਕਾਰਾਂ ਦੇ ਖਿਲਾਫ ਆਪਾਂ ਨੂੰ ਬੋਲਣਾ ਪੈਣਾ। ਅੱਜ ਵੇਖਿਆ ਆਪਣੇ ਸਾਥੀ ਵਪਾਰੀ ਵੀਰ ਇਕੱਠੇ ਹੋਏ ਤੇ ਆਪਣੇ ਕੋਲੇ ਵੀ ਆਏ ਸੀਗੇ ਕਿ ਭਾਈ ਆ ਰਸਤਾ ਖੋਲੋ। ਓ ਯਾਰ, ਰਸਤਾ ਅਸੀਂ ਨਹੀਂ ਬੰਦ ਕਰਿਆ, ਉਹ ਰਸਤਾ ਬੰਦ ਕਰਿਆ ਹਰਿਆਣੇ ਦੇ ਕੇਂਦਰ ਦੀ ਬੀਜੇਪੀ ਸਰਕਾਰ ਨੇ। ਅਸੀਂ ਤਾਂ ਸੜਕ ਤੇ ਬੈਠੇ, ਆਪ ਥੱਲੇ ਬੈਠੇ, ਰਾਤ ਨੂੰ ਮੱਛਰ ਖਾਂਦਾ, ਬੁਰਾ ਹਾਲ। ਸਰਕਾਰ ਦੇ ਖਿਲਾਫ ਕਿਉਂ ਨਹੀਂ ਬੋਲਦੇ? ਆ ਗਈਆਂ ਵੋਟਾਂ, ਨਾ ਪਾਓ ਵੋਟਾਂ, ਨਾ ਪਾਓ ਬੀਜੇਪੀ ਨੂੰ ਵੋਟਾਂ। ਇੱਕ ਪਾਸੇ ਬੀਜੇਪੀ ਕੰਨੀ ਜਾਂਦਾ, ਦੂਜੇ ਪਾਸੇ ਸਰਕਾਰ ਦੇ ਖਿਲਾਫ ਕੀ ਬੋਲਣਾ। ਬੜਾ ਯਾਰ ਦੁੱਖ ਹੈ ਯਾਰ ਆਹ ਗੱਲਾਂ ਦਾ। ਮੇਰੀ ਅਪੀਲ ਆ ਸਾਡੇ ਵਪਾਰੀ ਵੀਰਾਂ ਨੂੰ, ਵੀਰੋ, ਉਹ ਤੁਸੀਂ ਆ ਪੁਲ ਦੇ ਉੱਤੇ ਜਿਹੜਾ ਰਾਹ ਹੈਗਾ, ਹਰਿਆਣੇ ਪੁਲਿਸ ਨੇ ਬੰਦ ਕਰਿਆ, ਆ ਖੁਲਾਓ। ਅਸੀਂ ਇੱਥੇ ਬਹਿ ਕੇ ਕੀ ਕਰਨਾ? ਅਸੀਂ ਤਾਂ ਜਾ ਕੇ ਦਿੱਲੀ ਵਿਧਾਨ ਸਭਾ 'ਚ ਬਹਿ ਜਾਂਗੇ। ਤੇ ਬਾਕੀ ਹੋਰ ਵੀ ਮੇਰੇ ਸਾਥੀ ਹੁਣ ਬੋਲਣਗੇ। ਮੇਰਾ ਵੀਰ ਬਾਪੂ ਅਵਤਾਰ ਸਿੰਘ ਜੀ ਆ ਕੇ।
ਹਾਂਜੀ, ਪਹਿਲਾਂ ਅਵਤਾਰ ਸਿੰਘ ਮਹਿਣੀ ਲਾ ਲਿਓ, ਕੋਈ 10 ਮਿੰਟ ਤੁਸੀਂ ਲਾ ਦਿਓ, ਉਸ ਤੋਂ ਬਾਅਦ ਦੀਪਿੰਦਰ ਕਿੰਗਰਾ ਬੋਲੂਗਾ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਬੁਲਾਰੇ ਆ ਉਹਨਾਂ ਨੂੰ ਬੁਲਾ ਦਿਆਂਗੇ। ਹਾਂਜੀ, ਅਵਤਾਰ ਸਿੰਘ ਮਹਿਣੀ।
ਜਿਹਨੇ ਬਈ ਹੋਰ ਨਾਂ ਲਿਖਾਉਣਾ, ਕੋਈ ਮਾੜਾ ਮੋਟਾ ਬੋਲੋ, ਨਾਂ ਲਿਖਾਓ। ਬੋਲਣਾ ਹੈ।
ਪਰਮ ਸਤਿਕਾਰਯੋਗ
ਲਾਉਂਗੇ?
ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਕਿਸਾਨ ਭਰਾਵੋ,
ਬਿਲਕੁਲ।
ਤੂੰ ਕੋਈ ਲਾਵੇਂਗੇ 4 ਮਿੰਟ?
ਲਾ ਲਾਂਗੇ, ਕੋਈ ਗੱਲ ਨਹੀਂ।
ਹਾਜ਼ਰੀ ਲਵਾਇਓ।
ਹਰਵਿੰਦਰ ਲੈ।
ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਭਰਾਵੋ ਬਾਬਾ ਜੀ ਉਹਨਾਂ ਨੂੰ ਪਤਾ ਸੀ, ਤਰੀਕ ਭੁਗਤ ਕੇ ਆਇਆ ਬਠਿੰਡੋਂ। ਬਸ ਪਾਣੀ ਵੀ ਇੱਥੇ ਹੀ ਪੀਤਾ ਤੇ ਹੁਣ ਕੰਨ 'ਚ ਚਾਹ ਦਾ ਆਖਿਆ ਸੀ, ਮੇਰਾ ਤਾਂ ਇਰਾਦਾ ਸੀ ਵੀ ਥੋੜਾ ਜਿਹਾ ਤਿੱਖੇ ਹੋ ਕੇ ਚੱਲ ਬੋਲਿਆ ਜਾਊਗਾ।
ਬੋਲ ਹੀ ਮਾੜਾ ਮੋਟਾ।
ਤੇ ਚਲੋ, ਨਾ ਅਨਾਉਂਸ ਕਰਤਾ, ਹਾਜ਼ਰੀ ਮਨਜ਼ੂਰ ਕਰ ਲਓ।
ਹਾਜ਼ਰੀ ਪੰਜਾਬ ਪਿੰਡ ਹਾਜ਼ਰੀ ਬੁਲਾਰੇ ਦਾ ਨਾਂ ਲਿਖ ਰਹੇ ਆਪਾਂ ਹਾਜ਼ਰੀ।
ਕਿਉਂਕਿ ਜਦੋਂ ਆਪਾਂ 23 ਤਰੀਕ ਨੂੰ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਸ਼ਹੀਦੀ ਦਿਹਾੜਾ ਬਾਰਡਰਾਂ ਦੇ ਉੱਤੇ ਮਨਾਇਆ ਹੈ, ਉਹਨਾਂ ਦੇ ਨਾਲ ਇੱਕ ਆਪਾਂ ਫੋਟੋ
ਪਾਣੀ ਉੱਥੇ ਹੋਊਗਾ, ਪਾਣੀ ਪਿਲਾ। ਲੱਗੀ ਪਈ ਉਹਨਾਂ ਸਾਰਿਆਂ ਨੂੰ।
ਕਹਿ ਦਿੰਦੇ।
ਇੱਧਰਲੇ ਪਾਸੇ ਸੀਗੀ ਤੇ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ। ਉਹ ਜਿਹੜਾ ਫੋਟੋ ਸਨੈਪ ਲੱਗਿਆ ਸੀ, ਉਹ ਸੀ ਸ਼ੁਭਕਰਨ ਸਿੰਘ ਬੱਲੋ ਪਿੰਡ ਦਾ, ਜੋ ਕਿਸਾਨੀ ਸੰਘਰਸ਼ ਦੇ ਵਿੱਚ
ਤੇ 21 ਤਰੀਕ ਨੂੰ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ ਸੀ। ਕੱਲ੍ਹ ਨੂੰ ਜਿਹੜੇ ਉਹਦੇ ਫੁੱਲ ਆ, ਉਹ ਕਲਸਾ ਹਰਿਆਣਾ ਵਿੱਚ ਹੁੰਦੇ ਹੋਏ ਰਤਨਗੜ੍ਹ, ਰਤਨਪੁਰੀ, ਜੋ ਸੰਗਰੀਆ ਬਾਈਪਾਸ ਤੇ ਟਿੱਬੀ ਵਾਲਾ ਜਿਹੜਾ ਚੌਂਕ ਪੈਂਦਾ ਹੈ, ਉੱਥੇ ਉਹਦੇ ਤੇ ਹੈ ਫੁੱਲਾਂ ਦੀ ਯਾਤਰਾ ਜਿਹੜੀ ਉੱਥੇ ਪਹੁੰਚਣਗੇ, ਪਰਿਵਾਰ ਵੀ ਪਹੁੰਚੂ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੀ ਪਹੁੰਚਣਗੇ। ਤਾਂ ਜਿਹੜੀ ਫੋਟੋ ਸੀ ਮੈਂ ਗੱਲ ਕਰਨ ਲੱਗਿਆ, ਉਹ ਸਾਡਾ ਬੇਟਾ, ਸਾਡਾ ਵੀਰ ਨੌਜਵਾਨ, ਉਹ ਸਾਨੂੰ ਪੁੱਛਦਾ ਹੈ, ਉਹ ਸਾਨੂੰ ਕੀ ਪੁੱਛਦਾ ਹੈ? ਕਹਿੰਦਾ ਵੀ ਮੈਂ ਆ ਜਿਹੜੀਆਂ ਮੰਗਾਂ ਹੈ, ਜਿੰਨੀਆਂ ਮੰਗਾਂ ਆਪਣੀਆਂ ਉੱਥੇ ਮੰਨੀਆਂ ਗਈਆਂ ਸੀ 3 ਸਾਲ ਪਹਿਲਾਂ, ਉਹ ਮੰਗਾਂ ਲਾਗੂ ਕਰਵਾਉਣ ਦੇ ਵਾਸਤੇ ਕਹਿੰਦਾ ਮੈਂ ਦਿੱਲੀ ਨੂੰ ਚੱਲਿਆ ਸੀ ਤੇ ਮੇਰੇ ਗੋਲੀ ਕਿਉਂ ਮਾਰੀ ਗਈ ਹੈ? ਉਹ ਸਾਨੂੰ ਪੁੱਛਦਾ ਹੈ ਤੇ ਤੁਸੀਂ ਭਰਾਵੋ ਹੁਣ ਉਹਨਾਂ ਨੂੰ ਪੁੱਛਣਾ ਹੈ, ਬੀਜੇਪੀ ਵਾਲਿਆਂ ਨੂੰ, ਤੁਹਾਡੇ ਪਿੰਡਾਂ ਦੇ ਵਿੱਚ ਹੁਣ ਵੋਟਾਂ ਲੈਣ ਵਾਸਤੇ ਆਉਣਗੇ। ਮੈਂ ਹੁਣ ਬਿਆਨ ਪੜ੍ਹਿਆ, ਜਾਖੜ ਦਾ ਬਿਆਨ ਲੱਗਿਆ ਪਿਆ ਹੈ। ਕਹਿੰਦਾ ਵੀ ਅਸੀਂ ਇਕੱਲੇ ਹੀ ਹੁਣ ਅੱਗੇ ਵੋਟਾਂ ਆਪਣੀਆਂ ਜਿਹੜਾ 13 ਦੀਆਂ 13 ਸੀਟਾਂ ਪੰਜਾਬ ਦੀਆਂ ਲੜਾਂਗੇ। ਤੇ ਪਤਾ ਤਾਂ ਤਾਂ ਲੱਗਣਾ ਨਾ, ਆ ਬਠਿੰਡੇ ਦਾ ਦੌਰਾ ਰੱਖਿਆ ਸੀ ਇਹਨੇ, ਬਠਿੰਡੇ ਦਾ ਦੌਰਾ ਰੱਖਿਆ ਸੀ ਤੇ ਜਦੋਂ ਪਤਾ ਲੱਗਿਆ ਵੀ ਕਿਸਾਨਾਂ ਨੇ ਵੀ ਜਿਹੜਾ ਹੈ ਤਿਆਰੀ ਖਿੱਚ ਲਈ ਹੈ ਵੀ ਆ ਭਾਈ ਤੂੰ ਕਰ ਮੀਟਿੰਗਾਂ, ਤੇ ਇਹਨੂੰ ਕੈਂਸਲ ਕਰਨਾ ਪਿਆ ਹੈ ਜਾਖੜ ਨੂੰ। ਤੇ ਹੁਣ ਜਦੋਂ ਇਹ ਪਿੰਡ ਪਿੰਡ ਆਉਣਗੇ ਤੇ ਸਾਨੂੰ ਸ਼ੁਭਕਰਨ ਸਿੰਘ ਉਹ ਪੁੱਛਦਾ ਵੀ ਮੇਰੇ ਗੋਲੀ ਕਿਉਂ ਮਾਰੀ ਗਈ ਹੈ, ਤੇ ਆਪਾਂ ਕਿਹਨੂੰ ਪੁੱਛਣਾ ਹੈ? ਆਪਾਂ ਇਹਨਾਂ ਦੇ ਜਿਹੜੇ ਐਮਐਲਏ, ਐਮਪੀ ਜਿਹੜੇ ਆਪਣੇ ਪਿੰਡਾਂ 'ਚ ਆਉਣਗੇ, ਜਿਹੜਿਆਂ ਨੂੰ ਇਹ ਟਿਕਟਾਂ ਦੇ ਕੇ ਨਵਾਜਣਗੇ, ਤੇ ਫਿਰ ਉਹਨਾਂ ਦਾ ਮਾਣ ਸਤਿਕਾਰ ਕਾਲੀਆਂ ਝੰਡੀਆਂ ਨਾਲ ਕਰਾਂਗੇ, ਪੁੱਛਾਂਗੇ ਇਹਨਾਂ ਨੂੰ। ਆ ਪਿੱਛੇ ਜੇ 20 ਕੁ ਦਿਨ ਹੋ ਗਏ, ਮਹੀਨਾ ਹੋ ਗਿਆ ਸੀ ਵੀ ਅੱਗੇ ਅਕਾਲੀਆਂ ਦੇ ਨਾਲ ਗੱਠਜੋੜ ਹੁੰਦਾ ਹੈ, ਉਹ ਵੀ ਪੈਰ ਪਿੱਛੇ ਖਿੱਚ ਗਏ ਹੈ। ਤੇ ਇਹਨਾਂ ਦੇ ਥੱਲੇ ਤੋਂ ਲੈ ਕੇ ਸਾਰੇ ਕਹਿੰਦੇ ਸੀ ਜੀ ਠੀਕ ਹੈ, ਆ ਸਣੇ ਕੈਪਟਨ ਅਮਰਿੰਦਰ ਸਿੰਘ ਹੋਣੀ। ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਟਪੂਸੀਆਂ ਮਾਰ ਕੇ ਚਾਰ ਚਾਰ ਪਾਰਟੀਆਂ ਬਦਲ ਜਾਂਦੇ ਆ। ਕਦੇ ਇੱਧਰ ਹੋ ਗਏ, ਜਦੋਂ ਲੋਕਾਂ ਨੇ ਮੂੰਹ ਨਹੀਂ ਲਾਇਆ, ਫਿਰ ਗਾਂਹ ਹੋ ਗਏ, ਉਦੋਂ ਅੱਗੇ ਹੋ ਗਏ। ਪਰ ਇਹਨਾਂ ਦੇ ਪੁੱਤ ਪੋਤੇ ਆ ਜਿਹੜੇ ਭਰਾਵੋ ਆਪਣੇ ਵੀ ਕੁਝ ਲੋਕ ਹੈ ਜਿਹੜੇ ਅਜੇ ਵੀ ਬੀਜੇਪੀ ਦੇ ਉਹ ਗੋਦੀ 'ਚ ਬੈਠਣ ਨੂੰ ਤਿਆਰ ਹੈ, ਉਹਨਾਂ ਨੂੰ ਉਹਨਾਂ ਦੇ ਪੁੱਤ ਪੋਤੇ ਪੁੱਛਣਗੇ ਵੀ ਤੁਸੀਂ ਉਸ ਵੇਲੇ ਉਹਨਾਂ ਦੇ ਨਾਲ ਕਿਉਂ ਖੜੇ ਸੀ? ਵੀ
ਇਹਨੂੰ ਪਤਾ ਇੱਥੇ ਰੱਖ ਲੈਂਦੇ।
ਕਿਸਾਨਾਂ ਤੇ ਇਹ ਸਰਕਾਰ ਨੇ ਜ਼ਬਰ ਢਾਇਆ ਹੈ, ਜ਼ੁਲਮ ਕੀਤੇ ਹੈ, ਪਾਣੀ ਦੀਆਂ ਬੁਛਾੜਾਂ ਮਾਰੀਆਂ, ਗੋਲੀਆਂ ਚਲਾਈਆਂ ਔਰ ਸਾਡੇ ਪ੍ਰਿਤਪਾਲ ਹੋਰਾਂ ਦੇ ਲੱਤਾਂ ਤੋੜੀਆਂ ਗਈਆਂ, ਜਬਾੜੇ ਤੋੜੇ ਗਏ। ਤੇ ਭਰਾਵੋ, ਇੰਨਾ ਤਸ਼ੱਦਦ ਢਾਇਆ ਗਿਆ। ਹੁਣ ਉਹ ਜਿਹੜਾ ਮੁੰਡਾ ਹੈ, ਉਹ ਪੀਜੀਆਈ ਤੋਂ ਛੁੱਟੀ ਲੈ ਕੇ ਘਰੇ ਆਇਆ, ਪਰ ਅਜੇ ਵੀ ਚੱਲ ਫਿਰ ਨਹੀਂ ਸਕਦਾ ਗਾ।
ਪੀ ਲੈਂਦੇ, ਇੱਥੋਂ ਲਾ ਦਿੰਦਾ ਚੱਲੀ ਜਾਣ। ਕੋਈ ਚੱਕਰ ਵਾਲੀ ਗੱਲ ਨਹੀਂ।
ਪਤਾ ਨਹੀਂ 6 ਮਹੀਨੇ ਵਿਚਾਰੇ ਤੇ ਲੱਗ ਜਾਣਗੇ, ਕਿੰਨਾ ਚਿਰ ਲੱਗ ਜੂਗਾ।
ਚੱਲਣ ਦੇ, ਚੱਲਣ, ਬਸ ਕੋਈ।
ਇਹ ਹੁਣ
ਮੈਂ ਇੱਥੇ ਬੈਠਾ, ਮੈਂ ਬੋਲਣਾ ਨਹੀਂ।
ਸਰਕਾਰਾਂ ਕਹਿੰਦੀਆਂ, ਕਹਿੰਦੇ ਕਿਸਾਨਾਂ ਨੇ ਵੱਡੇ ਵੱਡੇ ਟਰੈਕਟਰ ਲੈ ਲਏ ਹੈ, ਕੋਠੀਆਂ ਪਾ ਲਈਆਂ, ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਹੈ।
ਚਾਹ ਬਣਾਓ।
ਤੇ ਆਪਾਂ ਤਾਂ ਕਿਰਤੀ ਲੋਕ ਹੈ, ਆਪਦੇ ਖੇਤਾਂ ਦੇ ਵਿੱਚ ਕਮਾਈ ਕਰਕੇ ਤੇ ਫੇਰ ਜੋ ਕੋਈ ਉਹ ਕਿਸ਼ਤਾਂ ਤੇ ਸਾਡੇ ਟਰੈਕਟਰ ਹੈ, ਉਹ ਜੇ ਕੋਠੀਆਂ ਉਹ ਵੀ ਸਾਡੇ ਹਾਊਸ ਲੋਨ ਹੈ। ਕਿਹਦੇ ਕੋਲੇ ਇੱਥੇ ਨਗਦੀ ਆ ਗਿਆ ਕੈਸ਼, ਜਿਹੜੇ ਨੇ ਕਰ ਲਈਆਂ ਕੋਠੀਆਂ ਪਾ ਲਈਆਂ ਜਾਂ ਕੋਈ ਕਾਰਾਂ ਲੈ ਲਈਆਂ। ਤੇ ਭਰਾਵੋ, ਉਹ ਜਿਹੜਾ ਸਿਆਸੀ ਬੰਦਾ ਇਹਨਾਂ ਦੇ ਵਿੱਚ ਕਿਸੇ ਵੀ ਪਾਰਟੀ ਦਾ ਹੋਵੇ, ਜਦੋਂ ਉਹ ਇੱਕ ਹਲਫਨਾਮਾ ਦਿੰਦਾ ਹੈ ਵੀ ਮੇਰੇ ਕੋਲੇ ਵੀ ਸਰਕਾਰ ਪੁੱਛਦੀ।